ਸੰਗਰੂਰ ਪੁਲਿਸ ਨੇ ਨਸ਼ਾ बेचने वालों के खिलाफ बड़ी कार्रवाई की है। संगरूर पुलिस ने दो नशा तस्करों के घर पर पीला पंजा चलाया है और उनके घर को ध्वस्त कर दिया है। इन लोगों के खिलाफ विभिन्न धाराओं के तहत कई मामले दर्ज किए गए हैं, जिसके बाद इस पूरी कार्रवाई को अंजाम दिया गया। सिविल प्रशासन ने यह भी जानकारी दी है कि जिन लोगों के घरों पर बुलडोजर चलाया गया है, उनकी जमीन भी उनकी नहीं है। उन्होंने जबरन सरकारी जमीन पर कब्जा करके घर बनाया था, जिसे हमने कई बार नोटिस दिया था, लेकिन उसके बावजूद भी इन लोगों ने अपना काम बंद नहीं किया।
ਇਹ ਵਿਅਕਤੀਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੈ?
ਅ, ਜੀ ਅੱਜ ਅਸੀਂ ਇੱਥੇ ਅਮ, ਰਾਮਨਗਰ ਬਸਤੀ ਸੰਗਰੂਰ ਦੇ ਵਿੱਚ ਆਏ ਹਾਂ, ਜਿੱਥੇ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਦੋ ਇਲੀਗਲ ਸਟਰਕਚਰ ਜੋ ਬਣੇ ਹੋਏ ਨੇ, ਉਹਨਾਂ ਦੇ ਡੈਮੋਲੀਸ਼ਨ ਦੇ ਆਰਡਰ ਸੀਗੇ। ਅਸੀਂ ਇੱਥੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਆਏ ਹਾਂ ਤੇ ਅ, ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ ਜਾਂ ਕੋਈ ਵੀ ਕਿਸੇ ਦਾ ਨੁਕਸਾਨ ਤਰੀ ਕਿਸੇ ਤਰੀਕੇ ਨਾ ਹੋ ਜਾਏ। ਅਮ, ਇਹਦੇ ਵਿੱਚ ਜਿਹੜੇ ਇਹ ਦੋ ਓਨਰਸ ਨੇ, ਉਹ ਪਹਿਲੇ ਘਰ ਦੇ ਓਨਰਸ ਨੇ ਰਾਜਪਾਲ ਸਿੰਘ, ਜਿਸ ਤੇ ਸੱਤ F I Rs N D P S act ਦੇ ਤਹਿਤ, ਤੇ ਦੂਜੇ ਹੈ ਰਾਜਵਿੰਦਰ ਕੌਰ ਸੱਤੋ, ਜਿਨ੍ਹਾਂ ਤੇ ਚਾਰ ਐਫ I Rs ਨੇ। ਦੂਜੇ ਘਰ ਦੇ ਓਨਰ ਨੇ ਲੱਖੋ, ਜਿਨ੍ਹਾਂ ਤੇ ਚਾਰ N D P S the F I Rs ਨੇ।
ਇਹ ਦੋਨੇ ਪਤੀ ਪਤਨੀ ਨੇ ਟੋਟਲ?
ਜਿਹੜੇ ਪਹਿਲੇ ਵਾਲਾ ਦੋ ਕਪ ਦਾ ਇੱਕ ਅ, ਬੰਦੇ ਤੇ ਲੇਡੀ ਦੇ ਬਾਰੇ ਮੈਂ ਤੁਹਾਨੂੰ ਦੱਸਿਆ, ਉਹ ਕਪਲ ਨੇ ਤੇ ਦੂਸਰੇ ਸੈਪਰੇਟ ਓਨਰ ਹੈ ਦੂਸਰੇ ਪਲਾਟ ਦੇ।
ਸਰ, ਇੱਕ ਨਸ਼ੇ ਨਾਲ ਪ੍ਰਾਪਰਟੀ ਬਣਾਈ ਗਈ ਹੈ ਜਾਂ ਕਦੋਂ ਦੇ ਕਾਰੋਬਾਰ ਕਰ- ਕਰਦੇ ਨੇ ਇਹ ਤੇ ਇੱਕ ਜਾਣੇ ਕਰਦੇ ਜਾਂ ਪੂਰੇ ਪਰਿਵਾਰ ਨੇ ਜੀ?
ਜਿਹੜੀ ਇਹਨਾਂ ਦੀ ਐਫ I R ਹੈਗੀਆਂ ਜੀ, ਜਿਹੜਾ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਦੋ ਲੋਕਾਂ ਤੇ ਕੁੱਲ ਮਿਲਾ ਕੇ ਗਿਆਰਾਂ ਐਫ I Rs ਹੈ, ਉਹ ਦੋ ਹਜ਼ਾਰ ਸਤਾਰਾਂ ਤੋਂ ਉਹਨਾਂ ਤੇ ਕੋਲ ਐਫ I Rs ਉਹਨਾਂ ਤੇ ਐਫ I Rs ਹੈ ਤੇ ਜਿਹੜੇ ਲੱਖੋਂ ਨੇ, ਉਹਨਾਂ ਤੇ ਦੋ ਹਜ਼ਾਰ ਅਠਾਰਾਂ ਤੋਂ ਐਫ I Rs ਨੇ। ਅ, ਜਿਹੜੀ ਇਹ ਡੈਮੋਲੀਸ਼ਨ ਦੇ ਆਰਡਰਸ ਨੇ, ਐਡਮਿਨਿਸਟ੍ਰੇਸ਼ਨ ਵੱਲੋਂ ਹੈਗੇ, ਜੋ ਵੀ ਇਹਨਾਂ ਦੇ ਇਲੀਗਲ ਸਟਰਕਚਰਸ ਬਣੇ ਹੈਗੇ, ਤੇ ਆਉਣ ਵਾਲੇ ਦਿਨਾਂ 'ਚ ਵੀ ਅਗਰ ਕਿਤੇ ਵੀ ਸਾਡੀ ਪੁਲਿਸ ਫੋਰਸ ਦੀ ਅਸਿਸਟੈਂਸ ਮੰਗੀ ਜਾਏਗੀ ਤਾਂ ਅਸੀਂ ਜ਼ਰੂਰ ਪ੍ਰੋਵਾਈਡ ਕਰਾਂਗੇ।
ਅਨਲੀਗਲ ਕਿਸ ਤਰ੍ਹਾਂ ਨੇ? ਕੋਈ ਸਰਕਾਰੀ ਪ੍ਰਾਪਰਟੀ ਹੈ ਜਾਂ ਕਿਸ ਤਰ੍ਹਾਂ ਦਾ ਹੋਇਆ ਇਹਨਾਂ ਦਾ?
ਜੀ ਬਿਲਕੁਲ, ਐਡਮਿਨਿਸਟ੍ਰੇਸ਼ਨ ਵੱਲੋਂ ਜੋ ਇਲੀਗਲ ਸਟਰਕਚਰ ਹੁੰਦੇ ਆ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਉਹਨਾਂ ਦੇ ਰੂਲਸ ਮੁਤਾਬਿਕ ਜੋ ਵੀ ਉਹਨਾਂ ਨੂੰ ਇਲੀਗੈਲਿਟੀ ਲੱਗਦੀ ਹੈ, ਉਹ ਸਾਹਮਣੇ ਆਈ ਹੈ।
ਪ੍ਰਾਪਰਟੀ ਦੀ ਕਿੰਨੀ ਕੁ ਕੀਮਤ ਆਂਕੀ ਗਈ ਹੈ ਇਹਦੀ? ਇਹਦੀ ਪ੍ਰਾਪਰਟੀ ਦੀ ਕੀਮਤ ਕਿੰਨੀ ਕੁ ਹੈ ਸਰ?
ਜੀ, ਇਸ ਦੇ ਬਾਰੇ ਤਾਂ ਐਡਮਿਨਿਸਟ੍ਰੇਸ਼ਨ ਹੀ ਦੱਸ ਪਾਏਗੀ ਤੁਹਾਨੂੰ।
ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੈ ਜੀ ਉਹ ਕੀਤੀ ਗਈ ਹੈ ਜੋ ਪੰਜਾਬ ਸਰਕਾਰ ਵੱਲੋਂ?
ਤੇ ਮਾਨਯੋਗ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ, ਜਿਹੜੀ ਵੀ ਬਿਲਡਿੰਗ ਬਾਇਲਾਜ਼ ਦੀ ਉਲੰਘਣਾ ਕਰਕੇ ਤੇ ਕੰਸਟਰਕਸ਼ਨ ਦੀ ਨਿਯਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ, ਉਹਦੇ ਤਹਿਤ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਅ, ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿਸ ਤਰ੍ਹਾਂ ਦੇ ਕੀ ਪ੍ਰਾਪਰਟੀ ਨੇ, ਲੀਗਲ ਸੀ ਜਾਂ ਇਲੀਗਲ ਸੀ?
ਇਹ ਪ੍ਰਾਪਰਟੀ ਜਿਹੜੀ ਬਿਲਡਿੰਗ ਬਾਇਲਾਜ਼ ਦੀ ਉਲੰਘਣਾ ਕਰਕੇ ਬਣਾਈਆਂ ਗਈਆਂ ਸਨ। ਉਸ ਤੋਂ ਇਲਾਵਾ ਜਿਹੜੇ ਮੋਰਓਵਰ, ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਵੀ ਇਹਨਾਂ ਦੇ ਪ- ਜਿਹੜੇ ਓਨਰ ਹੈ, ਉਹਨਾਂ ਦੇ ਖਿਲਾਫ ਪਰਚੇ ਵੀ ਦਰਜ ਹੈ, ਕਈ ਸਾਲਾਂ ਦੇ ਪਰਚੇ ਦਰਜ ਹੈ। ਤੇ ਇਸ ਕਰਕੇ ਜਿਹੜੇ ਵੀ ਇਹਨਾਂ ਨੂੰ ਬਕਾਇਦਾ ਨੋਟਿਸ ਵੀ ਦਿੱਤਾ ਕਿ ਅਸੀਂ ਦੋ ਸੌ ਵੀਹ ਅੰਡਰ ਦੋ ਸੈਕਸ਼ਨ ਦੋ ਸੌ ਵੀਹ ਦੇ ਤਹਿਤ, ਤੇ ਕੋਈ ਜਵਾਬ ਨਹੀਂ ਆਇਆ। ਇਸੇ ਕਰਕੇ ਜਿਹੜੀ ਇਲੀਗਲ ਜਿਹੜੀ ਕੰਸਟਰਕਸ਼ਨ ਪਾਈ ਗਈ, ਇਸ ਕਰਕੇ ਡਿਮੋਲਿਸ਼ ਕੀਤੀ ਜਾ ਰਹੀ ਹੈ।
ਭਾਜੀ, ਅੰਦਾਜ਼ਨ ਕਿੰਨੇ ਕੁ ਦੀ ਪ੍ਰਾਪਰਟੀ ਹੈ?
ਇਹਦੀ ਵੈਲਿਊਏਸ਼ਨ ਤਾਂ ਅ, ਕਮੇਟੀ ਵਾਲਿਆਂ ਤੋਂ ਅਸੀਂ ਕਰਵਾ ਲਾਂਗੇ, ਇਹਦੇ ਬਾਰੇ ਹਜੇ ਮੈਨੂੰ ਧਿਆਨ 'ਚ ਨਹੀਂ।
ਸਰ, ਕਿੰਨੇ ਕੁ ਵਾਰ ਨੋਟਿਸ ਜਾਰੀ ਹੋ ਚੁੱਕਿਆ ਆਪਾਂ ਨੂੰ?
ਨੋਟਿਸ ਇਹਨਾਂ ਨੂੰ ਦੋ ਤਿੰਨ ਵਾਰ ਜਾਰੀ ਹੋ ਚੁੱਕੇ, ਲੇਕਿਨ ਕੋਈ ਜਵਾਬ ਨਹੀਂ ਆਇਆ ਇਹਨਾਂ ਦਾ ਜੀ ਨੋਟਿਸ ਦਾ ਜੀ।
ਮੇਰਾ ਨਾਮ ਸੋਮਾ ਜੀ।
ਸੋਮੇ, ਤੁਹਾਡਾ ਘਰ ਸੀ ਇਹ ਜਿਹੜਾ ਤੁਹਾਡਾ?
ਹਾਂਜੀ ਹਾਂਜੀ, ਭੈਣ ਦਾ ਜੀ।
ਅੱਛਾ, ਕੀ ਕਹਿਣਾ ਤੁਹਾਡਾ ਜਿਹੜਾ?
ਨ- ਨਹੀਂ ਜੀ, ਅਸੀਂ ਅੱਗੇ ਤੋਂ ਨਹੀਂ ਜੀ ਹੁਣ ਚਿੱਟੇ ਦੇ ਹੱਥ ਲਾਵਾਂਗੇ। ਜਿਹੜਾ ਕੋਈ ਲਾਊਗਾ ਜੀ, ਆਪਦਾ ਆਪ ਭੁਗਤੂਗਾ।
ਕੀ ਕੁਝ ਵੇਚਦੇ ਸੀ?
ਹੈਂ, ਪਹਿਲਾਂ ਕੋਈ ਚਿੱਟਾ ਚੁੱਟਾ ਵੇਚਦੇ ਹਾਂ ਜੀ, ਅਸੀਂ ਤਾਂ ਨਹੀਂ ਵੇਚਿਆ ਗੱਦੀ। ਅਸੀਂ ਹੁਣ ਸੀਜ਼ਨ ਸੂਜਨ ਮਿਹਨਤ ਦਿਹਾੜੀ ਕਰਦੇ ਹਾਂ ਜੀ।
ਕਦੋਂ ਤੋਂ ਵੇਚਦੇ ਆ ਰਹੇ ਸੀ ਇਹ ਸਾਰਾ ਕੁਝ ਕਦੋਂ?
ਇਹ ਕੋਈ ਪਹਿ- ਪਹਿਲਾਂ ਕੋਈ ਜਵਾਕ ਵੇ- ਹੁਣ ਨਹੀਂ ਜੀ ਅਸੀਂ ਵੇਚਦੇ ਹੈਗੇ। ਪਵਾ ਲਈਆਂ ਬੁੜੀ ਬੁੜੇ ਦੇ ਪਾਈਆਂ ਹੋਈਆਂ ਨਹੀਂ ਜੀ, ਅਸੀਂ ਘਰ ਬਾਰ ਇਹ ਚਿੱਟੇ ਨਾਲ ਨਹੀਂ ਪਾਈਆਂ ਹੈਗਾ, ਬੁੜੀ ਬੁੜੇ ਦੇ ਮੁੱਦ ਪਾਈਆਂ ਹੋਈਆਂ ਨੇ ਜੀ ਇਹ।
ਨਹੀਂ, ਪਰ ਪੁਲਿਸ ਕਹਿ ਰਹੀ ਹੈ ਕਿ ਟੋਟਲ ਗਿਆਰਾਂ ਪਰਚੇ ਦਰਜ।
ਹੁਣ ਜਿਹੜੇ ਪਏ ਜਾਂਦੇ ਨੇ, ਜਿਹੜੇ ਹੁਣ ਪਾਈ ਜਾਂਦੇ ਨੇ ਪਰਚੇ ਜੀ, ਹੁਣ ਚੱਕ ਕੇ ਪਰਚਾ ਕਦੇ ਕਿਸੇ ਦੇ ਪਾਤਾ, ਕਿਸੇ ਦੇ, ਉਹ ਸਾਰੇ ਪਰਚੇ ਇਕੱਠੇ ਕਰਤੇ ਜੀ। ਹੁਣ ਆਹ ਨੌ ਸੌ ਦੇ ਪਾਈ ਜਾਂਦੇ ਸੀ, ਸਾਰੇ ਇਕੱਠ- ਪਰਚੇ ਇਕੱਠੇ ਹੋ ਗਏ ਜੀ।
ਇਹ ਜ਼ਮੀਨ ਵੀ ਤੁਹਾਡੀ ਆਪਦੀ ਨਹੀਂ ਹੈਗੀ ਨਹੀਂ ਤੇ?
ਇਹਨਾਂ ਦੋਵਾਂ ਘਰਾਂ ਚੋਂ ਤਾਂ ਤੁਹਾਡਾ ਕੋਈ ਘਰ ਨਹੀਂ ਨਾ?
ਨਹੀਂ ਨਾ।
ਇਹਨਾਂ ਚੋਂ ਤਾਂ ਨਾਲ ਹੈ ਨਾ?
ਹਾਂਜੀ, ਆਹ ਨਾਲ ਆ ਜੀ, ਨਾਲ ਭੈਣ। ਹਾਂਜੀ।
ਹਾਂ, ਇਹਨਾਂ ਦੀ ਵਾਰੀ ਹੈ ਆਉਣੀ, ਤਾਂ ਤਕਲੀਫ ਹੋ ਰਹੀ ਹੈ।
ਨਹੀਂ, ਹੁਣ ਜੀ ਨਹੀਂ ਕਰਾਂਗੇ ਜੀ, ਜੋ ਮਰਜ਼ੀ ਸਾਨੂੰ ਡੰਡ ਲਾ ਸਕਦੇ ਜੀ, ਲਾ ਜੀ।
ਲੈ ਲਾ ਆ, ਲੈ ਲਓ।
ਨਹੀਂ, ਪਹਿਲਾਂ ਪਹਿਲਾਂ ਤੁਹਾਨੂੰ ਕਦੇ ਪੁਲਿਸ ਨੇ ਸਮਝਾਈ ਸੀ ਇਹ ਗੱਲ ਵੀ ਨਹੀਂ ਕੰਮ?
ਆ ਹੱਸ ਕੇ ਗੱਲ ਕਰ ਰਿਹਾ ਹਲੇ, ਹੱਸ ਕੇ
ਸਮਝਾਈ ਆ ਜੀ। ਨਹੀਂ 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 ਜੀ।
ਤੁਹਾਨੂੰ ਕਦੇ ਪੁਲਿਸ ਨੇ ਇਹ ਗੱਲ ਕਹੀ ਸੀ ਵੀ ਨਸ਼ਾ ਨਹੀਂ
ਗੱਲ ਕਰ ਰਿਹਾ।
ਸਾਇ ਆਏ ਤੀ ਜੀ, ਜਾਂਦੇ ਹਾਂ, ਅਸੀਂ ਜਾਂਦੇ ਹਾਂ ਵੀ ਅਸੀਂ ਕਹਿੰਦੇ ਵੀ ਸਾਡਾ ਨੇਮ ਪਵਾ ਲਓ, ਜਿੱਥੇ ਮਰਜ਼ੀ ਸਾਨੂੰ ਲੈ ਜਾ ਜਾ ਸਕਦੇ ਹਾਂ ਵੀ ਜੀ।
ਵੇਚਣ?
ਨਹੀਂ ਅਸੀਂ ਵੇਚਦੇ ਹੈਗੇ।
ਨੇਮ ਵੀ ਪੰਜਾਬ 'ਚ ਬਹੁਤ ਪੈ ਲਏ ਯਾਰ ਇਸ ਤੋਂ ਪਹਿਲਾਂ, ਸਮਝਦੇ ਹੋ?
ਅੱਜ ਮੈਂ ਕ੍ਰਿਸ਼ਨ ਲਾਲ ਵਿੱਕੀ, ਐਮਸੀ ਵਾਰਡ ਨੰਬਰ ਤੇਈ। ਅੱਜ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਸਾਹਿਬ ਦਾ ਧੰਨਵਾਦ ਕਰਦਾ, ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਛੇੜੀ ਆ ਉਹਨਾਂ ਨੇ। ਸੋ ਅੱਜ ਸਾਡੇ ਕੋਲ ਸਾਡੇ ਐਸਪੀ ਸਾਹਿਬ ਨਵਰੀਤ ਸਿੰਘ ਜੀ, ਅ- ਵਿਰਕ ਸਾਹਿਬ, ਐਸ ਸੁਖਦੇਵ ਸਿੰਘ ਜੀ, ਡੀਐਸਪੀ ਸਾਹਿਬ, ਐਸਐਚਓ ਸਾਹਿਬ ਪੂਰੀ ਟੀਮ ਲੈ ਕੇ ਸਾਡੇ ਮੁਹੱਲੇ ਦੇ ਵਿੱਚ ਆਏ ਨੇ। ਇਸ ਦੇ ਨਾਲ ਜੋ ਨਸ਼ਿਆਂ ਦਾ ਇੱਕ ਜੰਗਲ ਰਾਜ ਚੱਲ ਰਿਹਾ ਸੀ, ਉਹ ਪੁਲਿਸ ਨੇ ਵੀ, ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ ਵੀ, ਐਸਐਚਓ ਸਾਹਿਬ ਨੇ ਬਹੁਤ ਤਾਕਤ ਲਾਈ ਵੀ ਹਟ ਜਾਓ, ਹਟ ਜਾਓ, ਪਰ ਨਹੀਂ ਹਟੇ ਸੀ। ਸੋ ਅੱਜ ਉਹਨਾਂ ਦੀ ਪੂਰੀ ਟੀਮ ਉਹ ਲੋਕਾਂ ਨੂੰ ਨਸੀਹਤ ਦੇਣ ਲਈ ਸਾਡੇ ਵਾਰਡ ਨੰਬਰ ਤੇਈ ਦੇ ਵਿੱਚ ਪਹੁੰਚੇ ਨੇ।
ਸਿਵਲ ਪ੍ਰਸ਼ਾਸਨ।
ਸੋ ਅਸੀਂ ਪੂਰਾ ਸਹਿਯੋਗ ਦੇਵਾਂਗੇ, ਜੋ ਵੀ ਬਣਦੀ ਕਾਰਵਾਈ ਹੈ ਨਸ਼ੇ ਵਾਲਿਆਂ ਦੇ ਖਿਲਾਫ ਅਸੀਂ ਕਰਵਾਵਾਂਗੇ ਨਾਲ ਖੜ੍ਹ ਕੇ। ਸੋ ਅਸੀਂ ਅੱਗੇ ਤੋਂ ਵੀ ਇਹਨਾਂ ਨੂੰ ਇੱਕ ਨਸੀਹਤ ਦੇਣ ਦੀ, ਸਮਝਾਉਣ ਦੀ ਵੀ ਕੋਸ਼ਿਸ਼ ਕਰਾਂਗੇ ਵੀ ਇਹ ਜੋ ਨਸ਼ੇ ਨੇ ਲੋਕਾਂ ਦੇ ਧੀ ਪੁੱਤ ਮਾਰ ਰਹੇ ਨੇ, ਵੀ ਇਹ ਨਸ਼ੇ ਜੋ ਨੇ ਬੰਦ ਕਰ ਦਿਓ, ਨਹੀਂ ਤਾਂ ਇੱਦੋਂ ਵੀ ਵੱਡੀ ਭਗਵੰਤ ਮਾਨ ਸਾਹਿਬ ਨੇ ਠਾਣ ਲਈ ਹੈ ਕਿ ਇੱਦੋਂ ਵੀ ਵੱਡੀ ਜੋ ਮੁਹਿੰਮ ਹੈ ਉਹ ਵਿੱਢੀ ਜਾਊਗੀ, ਤਾਂ ਨਸ਼ਿਆਂ ਨੂੰ ਹੈ ਜੋ ਉਹ ਜੜ੍ਹ 'ਚੋਂ ਖਤਮ ਕਰਾਂਗੇ। ਹੁਣ ਪੰਜਾਬ ਪੁਲਿਸ ਆਪਣੇ ਆਪ ਮੁਹਿੰਮ ਚਲਾ ਰਹੀ ਹੈ ਜੋ ਨਸ਼ੇ ਵਾਲਿਆਂ ਨੂੰ ਪੱਟ ਕੇ ਜੜ੍ਹੋਂ ਪੱਟੂਗੀ। ਪੰਜਾਬ ਪੁਲਿਸ ਬਹੁਤ ਅ, ਇੰਡੀਆ 'ਚ ਮੰਨੀ ਜਾਂਦੀ ਹੈ ਵੀ ਜਿਹੜੇ ਕੰਮ ਨੂੰ ਪੰਜਾਬ ਪੁਲਿਸ ਠਾਣ ਲੈਂਦੀ ਹੈ ਉਹ ਕਰਕੇ ਹੀ ਪਿੱਛੇ ਹਟਦੀ ਹੈ। ਸੋ ਹੁਣ ਪੰਜਾਬ ਪੁਲਿਸ ਨੇ ਠਾਣ ਲਿਆ ਕਿ ਜੋ ਇਹ ਪੰਜਾਬ ਦੇ ਵਿੱਚ ਥੱਬਾ ਹੈ ਇਹ ਆਪਾਂ ਢਾਵਾਂਗੇ, ਇਹਨੂੰ ਖਤਮ ਕਰਾਂਗੇ। ਤੋਂ ਮੈਂ ਪੰਜਾਬ ਪੁਲਿਸ ਦਾ ਪੂਰਾ ਸਹਿਯੋਗ ਦਊਂਗਾ, ਜੋ ਬਣਦੀ ਕਾਰਵਾਈ ਲੋਕਾਂ ਤੇ ਉਹ ਵੀ ਕਰਾਉਣ ਦਾ ਹੱਕਦਾਰ ਹੋਊਂਗਾ।
ਸਮਝੋ ਕਿ ਜਿਹੜੇ ਲੋਕ ਹਲੇ ਵੀ ਵੇਚ ਰਹੇ ਨੇ, ਉਹਨਾਂ ਨੂੰ ਵੀ ਇਸ ਤੋਂ ਡਰ ਪੈਦਾ ਹੋਊਗਾ ਕਿ ਉਹਨਾਂ ਦੇ ਵੀ ਘਰ ਨੇ ਜਿਹੜੇ ਢਹਿ ਜਾਣਗੇ।
ਦੇਖੋ ਜੀ, ਇਹ ਤਾਂ ਐਕਚੁਅਲੀ ਜਿਸ ਦਾ ਵੀ ਕੋਈ ਘਰ ਢਾਊਗਾ ਤਾਂ ਉਹ ਤਾਂ ਅਗਲੇ ਨੂੰ ਪਤਾ ਲੱਗੂਗਾ, ਸੇਕ ਲੱਗੂਗਾ ਅਗਲੇ ਨੂੰ ਵੀ ਮੇਰਾ ਘਰ ਢਹਿ ਗਿਆ, ਜਿਹਦੇ ਲਈ ਮੈਂ ਨਸ਼ੇ ਦਾ ਕੰਮ ਕਰਦਾ ਸੀ, ਕਾਰੋਬਾਰ ਕਰਦਾ ਸੀ, ਅੱਜ ਉਹੀ ਖਤਮ ਹੋ ਗਿਆ। ਜਦੋਂ ਉਹਦਾ ਧੀ ਪੁੱਤ ਸੜਕਾਂ 'ਤੇ ਆਊਗਾ ਤਾਂ ਐਕਚੁਅਲੀ ਉਹਨੂੰ ਪਤਾ ਲੱਗ ਜੂਗਾ ਹਾਂ ਮੈਂ ਇਹਦੇ ਲਈ ਕਰਿਆ ਤਾਂ ਇਸ ਦੇ ਲਈ ਅੱਜ ਖਤਮ ਹੋ ਗਿਆ। ਤਾਂ ਮੈਂ ਆਉਣ ਵਾਲੀ ਪੀੜ੍ਹੀ ਨੂੰ ਵੀ, ਲੋਕਾਂ ਨੂੰ ਵੀ ਸਮਝਾਉਣਾ ਚਾਹੁੰਦਾ ਕਿ ਵੀਰੇ ਦੇਖੋ, ਜੋ ਸਰਕਾਰਾਂ ਪਿਛਲਿਆਂ 'ਚ ਕੰਮ ਹੋ ਗਿਆ ਫੜਨਾ ਫੜਾਣਾ, ਛੱਡਣਾ ਛਡਾਣਾ, ਉਹ ਕੰਮ ਬੰਦ ਹੈ।
ਉਹ ਜਿਹੜੀ ਆਪਾਂ ਕਹਿੰਦੇ ਸੀਗੇ ਵੀ ਕੰਸਟਰਕਟਿਵ।
ਪੰਜਾਬ ਸਰਕਾਰ ਤਤਪਰ ਹੈ। ਔਰ ਨਸ਼ਿਆਂ ਦਾ ਕੰਮ ਛੱਡ ਦਿਓ, ਨਹੀਂ ਤਾਂ ਤੁਹਾਡੇ ਤੇ ਕਾਰਵਾਈ ਇਦੋਂ ਵੀ ਘਿਨਾਉਣੀ ਹੋਊਗੀ, ਤਾਂ ਤੁਸੀਂ ਆਪਣੇ ਆਪ ਬਾਜ ਆ ਜਾਓ, ਇਹ ਏਰੀਆ ਛੱਡ ਕੇ ਵਗ ਜਾਓ। ਰਾਮਨਗਰ ਤਾਂ ਮੈਂ ਵੈਸੇ ਹੀ ਜਿੱਦੇ ਦਾ ਐਮ ਸੀ ਬਣਿਆ ਉਹਦੇ ਦਾ ਮੈਂ ਬਹੁਤ ਸੱਤਰ ਪਰਸੈਂਟ ਕੰਟਰੋਲ ਕਰ ਰੱਖਿਆ ਵੀ ਨਸ਼ਾ ਜੋ ਹੈ ਉਹ ਬੰਦ ਕੀਤਾ ਜਾਵੇ। ਕਿ ਮੈਂ ਖੁਦ ਇੱਕ ਖਿਡਾਰੀ ਹਾਂ, ਮੈਂ ਖੁਦ ਕਹਿੰਦਾ ਵੀ ਨਾ ਯਾਰ ਨਸ਼ਿਆਂ ਦੇ ਕੰਮ 'ਚ ਨਹੀਂ ਪੈਣਾ, ਨਾ ਮੈਂ ਕਿਸੇ ਦੇ ਪਿੱਛੇ ਆਵਾਂ ਨਾ ਜਾਵਾਂ। ਸੋ ਉਹ ਨਸ਼ੇ ਦਾ ਕੰਮ ਕਰੂਗਾ, ਉਹ ਆਪਣੀ ਆਪ ਭੁਗਤੂਗਾ। ਮੈਂ ਤਾਂ ਇੱਥੋਂ ਤੱਕ ਵੀ ਕਹਿ ਰੱਖਿਆ ਵੀ ਉਸ ਬੰਦੇ ਦੀ ਮੈਂ ਜ਼ਮਾਨਤ ਕਰਾਉਣ ਵੀ ਨਹੀਂ ਜਾਣਾ ਜੇ ਕੋਈ ਨਸ਼ੇ ਦੇ ਕਾਰੋਬਾਰ 'ਚ ਆਊਗਾ।
ਠੀਕ ਹੈ।